ਅਹ ਨਾਮ ਦੱਸ ਕੇ ਜੀ, ਅੱਜ ਜਿਹੜਾ ਕਿ ਇੱਥੇ ਧਰਨਾ ਲਗਾਇਆ ਜੀ।
ਮੈਂ ਵਿਜੇ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮਿਸ਼ਨ, ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। ਚਾਰ ਵੱਜ ਕੇ ਵੀਹ ਮਿੰਟ ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ ਚਾਰ ਵਜੇ ਤੋਂ ਪੰਜ ਛੇ ਵਜੇ ਸਾਡੇ ਮ- ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ।
ਪ੍ਰਸ਼ਾਸਨ ਸੁਣ ਇਹਨਾਂ ਨਾਲ ਆ ਵਾ
ਮੈਂ ਖੁਦ ਆ ਕੇ ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ ਐਸਜੀਪੀਸੀ ਦਾ। ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਅਹ, ਹੁਣੇ ਨਹੀਂ ਨਹੀਂ ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਕਰਦੇ ਆ, ਕੱਖ ਨਹੀਂ ਕੀਤਾ।
ਚਲਾਨ ਕੱਟੇ ਹੁੰਦੇ ਨੇ ਥਾਣਾ ਵਾ।
ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ। ਸੀਪੀ ਸਾਹਿਬ ਨਾਲ ਗੱਲ ਹੋਈ ਆ, ਸੀਪੀ ਸਾਹਿਬ ਨੇ ਕੰਟਰੋਲ ਕੀਤਾ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ, ਇਹ ਸਰਕਾਰ ਦਾ ਕੰਮ ਆ।
ਬਾ ਕਿੰਨੀ ਉਮਰ ਸੀ ਉਹਨਾਂ ਦੀ?
ਪਚਵੰਜਾ ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ।
ਹਾਂਜੀ। ਸੇਵਾ ਕਰਦਾ ਹੈ।
ਹਾਂਜੀ, ਚਾਰ ਵੱਜ ਕੇ ਵੀਹ ਮਿੰਟ ਦਾ ਸੁਬਾਹ ਸਮਾਂ ਸੀਸੀਟੀਵੀ, ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ।
ਕਿੰਨੇ ਵਜੇ ਦਾ ਸਮਾਂ ਸੀ ਲੱਗਦਾ ਕਿੰਨੇ? ਅਸੀਂ ਦੇਖ ਲਿਆ। ਚਲਾਨ ਕੱਟੇ ਹੁੰਦੇ ਆ ਨਾਕਾ ਤੇ ਹੁਣ ਸਾਡਾ ਸਾਡਾ ਇਹ ਨਾਕਾ ਨਹੀਂ ਕੀ ਮੰਗ ਕਰ ਰਹੇ, ਕੀ ਕਹਿ ਰਹੇ ਨੇ?
ਹਾਂ, ਉਦੋਂ ਉਦੋਂ ਜਿਹਨੂੰ ਮਰਜ਼ੀ ਕਰ ਲਓ। ਮੰਗਿਆ ਵੀ ਸਾਡਾ ਬੰਦਾ ਸਾਨੂੰ ਲੱਭ ਕੇ ਦੇਣ।
ਕਰਨਾ ਹੈ ਇੱਥੋਂ ਅਜੇ ਤੱਕ ਬੋਡੀ ਕਰਾਉਣ।
ਅਜੇ ਤਾਂ ਕੋਈ ਬੋਡੀ ਲੱਭਣ ਦਾ ਸ- ਸਰਕਾਰ ਸਹਿਯੋਗ ਕਰੇ। ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ। ਸੰਸਥਾ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ।
ਕਾਰਨ ਪਤਾ ਲੱਗਿਆ ਕਿ ਕਾ- ਕਿਉਂ ਉਹਨਾਂ ਨੇ ਇਸ
ਕੋਈ ਕਾਰਨ ਨਹੀਂ, ਇਹ ਨਹੀਂ ਪਤਾ ਲੱਗਾ ਕੀ ਕਾਰਨ ਹੈ।
ਮਨਜੀਤ ਸਿੰਘ ਜੀ।
ਨਹੀਂ, ਕੀ ਗੱਲਬਾਤ ਕੀ ਹੋਈ ਹੈ?
ਪਤਾ ਨਹੀਂ ਜੀ, ਇੱਥੇ ਸਾਡਾ ਭਰਾ ਸਵੇਰੇ ਸੈਰ ਕਰਨ ਆਇਆ ਤੇ ਇੱਥੇ ਰੇਤਾਂ ਤੇ ਡਿੱਗ ਪਿਆ।
ਬੈਠਾ ਕਰਾਂ ਹਾਂਜੀ।
ਇੱਥੇ ਲੋਕਾਂ ਨੇ ਦੱਸਿਆ ਜਿਸ ਤਰ੍ਹਾਂ ਮਤਲਬ।
ਜੀ, ਅਹ ਕਦ ਕਦ ਘਰੋਂ ਕੋਈ ਗੱਲਬਾਤ ਤਾਂ ਨਹੀਂ?
ਹਾਂਜੀ,
ਕੀ ਨਹੀਂ ਨਹੀਂ ਕੋਈ ਗੱਲ ਕਿੰਨੇ ਵਜੇ ਕਰੋਗੇ?
ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਗੱਲਬਾਤ। ਸਵਾ ਕੁ ਚਾਰ ਵਜੇ ਇੱਥੇ ਡਿੱਗਾ, ਚਾਰ ਵਜੇ ਘਰੋਂ ਆਏ ਹਾਂ।
ਅੱਛਾ ਜੀ, ਅਹ ਤੁਸੀਂ ਕੰਪਲੇਂਟ ਕੀਤੀ, ਦਰਖਾਸਤ ਲਗਾਈ?
ਹਾਂਜੀ, ਦਰਖਾਸਤ ਲਿਖਾਈ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ ਕੋਈ ਨਹੀਂ ਆਉਂਦਾ ਜੀ।
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ? ਠੀਕ ਹੈ ਜੀ।
ਅਸੀਂ ਇੱਥੇ ਬੈਠੇ ਹਾਂ ਤੇ ਸਾਰਾ ਸਟਾਫ ਸੱਦਿਆ, ਸਟਾਫ ਬੈਠਾ ਸਾਰਾ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ ਚ ਮੈਂ ਵੱਡਾ ਭਰਾ ਉਹਨਾਂ ਦਾ, ਇੱਕ ਮੇਰਾ ਕਾਕਾ ਵਾ, ਉਹਨਾਂ ਦਾ ਕੋਈ ਨਹੀਂ, ਗੁੜੀਆ ਵਿਆਹ ਤੀ ਉਹਨਾਂ ਦੀ।
ਜੀ। ਜੀ। ਅੱਛਾ ਜੀ, ਡਿਊਟੀ ਕਿੱਥੇ ਕਰਦੇ ਸੀ?
ਦਰਬਾਰ ਸਾਹਿਬ ਖਜ਼ਾਨਚੀ ਦੀ ਪੋਸਟ।
ਕੀ ਹੋਈ ਹੈ?
ਮੈਨੂੰ ਪਤਾ ਨਹੀਂ, ਮੈਂ ਤਾਂ ਆਇਆ ਹੁਣ ਦੇਖਦਾ ਆ ਕੇ ਕੀ ਕਹਿਣਾ ਵੀ ਤੁਸੀਂ ਮੈਨੂੰ ਫੋਨ ਕਰੀ ਜਾਂਦੇ।
ਤਾਂ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਵੱਲੋਂ ਜਿਹੜੀ ਕਿ ਛਲਾਂਗ ਲਗਾਈ ਗਈ ਹੈ, ਅਜੇ ਤੱਕ ਜਿਹੜੀ ਕਿ ਸਵੇਰ ਦੇ ਲੱਗੇ ਹੋਏ ਨੇ ਪਰ ਅਜੇ ਤੱਕ ਲਾਸ਼ ਨਹੀਂ।
ਦੇਖੋ, ਮੈਨੂੰ ਸਾਢੇ ਨੌ ਵਜੇ ਇਤਲਾਹ ਮਿਲੀ ਸੀ ਵੀ ਇੱਦਾਂ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ।
ਜੀ।
ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ ਉਸ ਘੰਟੇ ਤੱਕ।
ਪਰਿਵਾਰ ਪਰਿਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਤਕਰੀਬਨ ਸਾਢੇ ਚਾਰ ਵਜੇ ਦੀ ਗੱਲ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ।
ਜੀ ਜੀ।
ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ। ਅਫਸਰਾਂ ਨੂੰ ਦੱਸ ਦਿੱਤਾ।